ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਲੱਡੂ ਕਿਸ ਖੁਸ਼ੀ 'ਚ ਵੰਡੇ ਜਾ ਰਹੇ ਆ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਪ੍ਰੋਗਰਾਮ ਦੇਖਣ ਆਏ ਆ ਔਰ ਕਵਰ ਕਰਨ ਆਏ ਆ। ਅਸੀਂ ਭਾਰਤੀ ਜਨਤਾ ਪਾਰਟੀ ਕੋਟ ਫਤੂਹੀ ਮੰਡਲ ਵੱਲੋਂ ਅੱਜ ਨਰਿੰਦਰ ਭਾਈ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡਣ ਜਾ ਰਹੇ ਆ। ਜਦ ਕਿ ਸਾਰੀ ਵਿਰੋਧੀ ਧਿਰ ਦਾ ਜ਼ੋਰ ਲੱਗਾ ਸੀ ਵੀ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ, ਲੇਕਿਨ ਪਬਲਿਕ ਚਾਹੁੰਦੀ ਸੀ ਉਹਨਾਂ ਨੂੰ। ਉਹਨਾਂ ਨੂੰ ਪਬਲਿਕ ਨੇ ਨਰਿੰਦਰ ਮੋਦੀ ਜੀ ਨੂੰ ਵੋਟਾਂ ਪਾ ਕੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਇਆ। ਉਹਨਾਂ ਨਾਲ ਦਾ ਪ੍ਰਧਾਨ ਮੰਤਰੀ ਕਿਤੇ ਵਰਲਡ ਵਿੱਚ ਵੀ ਨਹੀਂ ਮਿਲਣਾ। ਇਹੋ ਜਿਹਾ ਇਨਸਾਨ ਜਿਹੜਾ ਹਰ ਇੱਕ ਵਰਗ ਨੂੰ ਸਹੂਲਤਾਂ ਦਿੰਦਾ। ਪੰਜਾਬ ਦੇ ਵਿੱਚ ਕਿਸਾਨ ਸਾਡਾ ਬੜਾ ਵਿਰੋਧ ਕਰਦੇ ਸੀ, ਉਹਨਾਂ ਨੇ ਹਜੇ ਸਹੁੰ ਵੀ ਨਹੀਂ ਚੁੱਕੀ। ਉਹਨਾਂ ਨੇ ਸਹੁੰ ਚੁੱਕਦੇ ਹੀ ਪਹਿਲਾਂ ਹੀ ਕਿਸਾਨਾਂ ਦੇ ਫਸਲਾਂ ਦੇ ਰੇਟ ਵਧਾਤੇ। ਜਿੰਨੇ ਰੇਟ ਮੋਦੀ ਸਾਹਿਬ ਨੇ ਵਧਾਏ ਆ, ਕਾਂਗਰਸ ਕਦੀ 10 ਰੁਪਏ, ਕਦੀ 20 ਰੁਪਏ ਵਧਾਉਂਦੀ ਸੀ, ਉਹਨਾਂ ਨੇ ਸੈਂਕੜੇ ਦੇ ਵਿੱਚ ਵਧਾਏ ਆ। ਮੈਂ ਨਰਿੰਦਰ ਮੋਦੀ ਜੀ ਦਾ, ਕਿਸਾਨਾਂ ਦਾ ਫਸਲ ਦੇ ਰੇਟ ਵਧਾਉਣ ਤੇ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਭਾਰਤ ਮਾਤਾ ਕੀ ਜੈ।
ਜਿੰਦਾਬਾਦ।
ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ।
ਧੰਨਵਾਦ ਜੀ।
ਮਹਾਰਾਜ, ਲੈ ਫੜੋ ਜੀ ਮਹਾਰਾਜ। ਆ ਲੈ ਵੀ ਲੈ, ਲਓ, ਲਓ, ਲਓ।
ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਦੀ ਖੁਸ਼ੀ ਵਿੱਚ ਅੱਜ ਕੋਟ ਫਤੂਹੀ ਦੇ ਵਿੱਚ BJP ਮੰਡਲ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਆ।
ਉਧਰੋਂ ਆ ਜਾਓ।
ਧੰਨਵਾਦ ਜੀ।